ਸਤਿ ਸ਼੍ਰੀ ਅਕਾਲ ਜੀ। ਉਹ ਕਿਹੜੀ ਐਸੀ ਸੇਵਾ ਹੈ ਜਿਸ ਸੇਵਾ ਦੇ ਕੀਤਿਆਂ ਸਾਨੂੰ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ, ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਸਾਨੂੰ ਤੰਦਰੁਸਤੀ ਤੇ ਅਰੋਗਤਾ ਮਿਲਦੀ ਹੈ ਤੇ ਸਾਨੂੰ ਬੇਅੰਤ ਬੇਸ਼ੁਮਾਰ ਧਨ ਦੀਆਂ ਦਾਤਾਂ ਮਿਲਦੀਆਂ ਨੇ। ਤਾਂ ਉਸ ਸੇਵਾ ਦੇ ਬਾਰੇ bhai sahib bhai vir singh ji ਆਪਣੀ ਇੱਕ kavita ਦੇ ਵਿੱਚ ਦੱਸ ਰਹੇ ਨੇ। kavita ਦਾ ਸਿਰਲੇਖ ਹੈ ਸੇਵਾ। ਉਹ ਲਿਖ ਰਹੇ ਨੇ, ਮਾਲੀ ਨੇ ਦਿਲ ਲਾ ਕੇ ਕੀਤੀ ਬੂਟਿਆਂ ਸੰਦੀ ਸੇਵਾ, ਰੁੱਤ ਪੁੱਗੀ ਉਹ ਮਾਲੀ ਲਿਆਵੇ ਭਰ ਭਰ ਝੋਲੀ ਮੇਵਾ। ਮਾਲੀ ਕਿਸ ਨੂੰ ਕਹਿੰਦੇ ਨੇ? ਜੋ ਬਾਗ ਬਗੀਚੇ ਦੇ ਵਿੱਚ ਬੂਟਿਆਂ ਦੀ ਸਾਂਭ ਸੰਭਾਲ ਕਰਦਾ ਹੈ। ਤੇ ਬੂਟਿਆਂ ਸੰਦੀ, ਸੰਦੀ ਦਾ ਮਤਲਬ ਹੁੰਦਾ ਹੈ ਕਿ ਦੀ, ਕਿ ਉਸ ਮਾਲੀ ਨੇ ਬੂਟਿਆਂ ਦੀ ਸੇਵਾ ਕੀਤੀ ਤੇ ਜਦੋਂ ਰੁੱਤ ਪੁੱਗੀ, ਰੁੱਤ ਪੁੱਗੀ ਦਾ ਮਤਲਬ ਜਦੋਂ ਉਹ ਰੁੱਤ ਆਈ ਜਿਸ ਰੁੱਤ ਦੇ ਵਿੱਚ ਉਹਨਾਂ ਬੂਟਿਆਂ ਨੂੰ ਫਲ ਤੇ ਫੁੱਲ ਲੱਗਣੇ ਸਨ ਤੇ ਉਹ ਲੱਗ ਗਏ। ਤੇ ਜਦੋਂ ਹੁਣ ਉਹ ਫਲ ਤੇ ਫੁੱਲ ਲੱਗਣ ਲੱਗ ਪਏ ਤਾਂ ਉਹ ਜੋ ਮਾਲੀ ਹੈ ਉਹ ਭਰ ਭਰ ਕੇ ਝੋਲੀ ਉਹ ਮੇਵਾ ਲੈ ਕੇ ਆ ਰਿਹਾ ਹੈ। ਮੇਵੇ ਦਾ ਮਤਲਬ ਹੈ ਫਲ ਲੈ ਕੇ ਆ ਰਿਹਾ ਹੈ, ਸੁਗਾਤਾਂ ਲੈ ਕੇ ਆ ਰਿਹਾ ਹੈ ਉਹਨਾਂ ਬੂਟਿਆਂ ਤੋਂ। ਗੁਜਰੀ ਕਰੇ ਗਊ ਦੀ ਸੇਵਾ, ਪਾਲੇ ਪਿਆਰ ਕਰਾਵੇ, ਮਿੱਠੇ ਦੁੱਧ ਦੇ ਮੱਗੇ ਮਟਕੇ ਰੋਜ਼-ਰੋਜ਼ ਭਰ ਲਿਆਵੇ। ਗੁੱਜਰ ਇੱਕ ਜਾਤ ਹੈ, ਇਸ ਜਾਤ ਦੇ ਲੋਕ ਅਕਸਰ ਗਊਆਂ ਤੇ ਮੱਝਾਂ ਰੱਖਿਆ ਕਰਦੇ ਨੇ ਤੇ ਇਸ ਜਾਤ ਦੀਆਂ ਜੋ ਇਸਤਰੀਆਂ ਨੇ ਉਹਨਾਂ ਨੂੰ ਗੁਜਰੀ ਕਹਿ ਦਿੰਦੇ ਹਾਂ। ਤੇ ਉਹ ਜੋ ਗੁਜਰੀ ਹੈ ਉਹ ਗਊਆਂ ਦੀ ਸੇਵਾ ਕਰਦੀ ਹੈ ਤੇ ਉਹਨਾਂ ਨੂੰ ਪਾਲਦੀ ਹੈ, ਪਿਆਰ ਕਰਦੀ ਹੈ। ਤੇ ਫੇਰ ਜਦੋਂ ਉਹ ਪਿਆਰ ਕਰਦੀ ਹੈ ਤੇ ਉਸ ਪਿਆਰ ਦੇ ਬਦਲੇ ਉਸ ਨੂੰ ਮਿੱਠਾ ਦੁੱਧ ਮਿਲਦਾ ਹੈ ਤੇ ਉਸ ਮਿੱਠੇ ਦੁੱਧ ਦੇ ਉਹ ਮੱਗੇ ਤੇ ਮਟਕੇ, ਮੱਗਾ ਵੀ ਇੱਕ ਬਰਤਨ ਹੈ ਤੇ ਮਟਕਾ ਵੀ ਆਪਾਂ ਇੱਕ ਬਰਤਨ ਹੈ, ਇਸ ਨੂੰ ਘੜਾ ਵੀ ਕਹਿ ਦਿੰਦੇ ਹਾਂ। ਤੇ ਉਹ ਮੱਗੇ ਤੇ ਮਟਕੇ ਮਿੱਠੇ ਦੁੱਧ ਦੇ ਰੋਜ਼-ਰੋਜ਼ ਭਰ ਕੇ ਲਿਆਉਂਦੀ ਹੈ। ਜੜ੍ਹਾਂ ਬ੍ਰਿਛਾਂ ਤੇ ਪਸ਼ੂਆਂ ਦੀ ਜੋ ਕਰਦਾ ਸੇਵਾ ਪਿਆਰੀ, ਚਹਿਲ ਪਹਿਲ ਉਸਦੇ ਘਰ ਹੁੰਦੀ ਮੌਜ ਮਾਣਦਾ ਸਾਰੀ। ਜੜ ਬ੍ਰਿਛ, ਬ੍ਰਿਛਾਂ ਨੂੰ ਜੜ ਕਹਿ ਦਿੰਦੇ ਹਾਂ ਕਿਉਂਕਿ ਇਹ ਹਿੱਲਦੇ ਨਹੀਂ, ਇਹ ਬੋਲਦੇ ਨਹੀਂ, ਇਸ ਕਰਕੇ ਇਹਨਾਂ ਨੂੰ ਜੜ ਵਸਤੂਆਂ ਕਹਿ ਦਿੰਦੇ ਹਾਂ। ਇਹਨਾਂ ਪਸ਼ੂਆਂ ਤੇ ਬ੍ਰਿਛਾਂ ਦੀ ਜੋ ਸੇਵਾ ਕਰਦੇ ਨੇ ਉਹਨਾਂ ਦੇ ਘਰ ਦੇ ਵਿੱਚ ਚਹਿਲ ਪਹਿਲ ਰੌਣਕਾਂ ਹੋ ਜਾਂਦੀਆਂ ਨੇ ਤੇ ਉਸ ਹਰ ਤਰ੍ਹਾਂ ਦੀ ਮੌਜ ਨੂੰ ਮਾਣਦੇ ਨੇ। ਤੇ ਮਨੁੱਖਾਂ ਦੀ ਜੇਕਰ ਸੇਵਾ ਕੋਈ ਲਗ ਕਮਾਵੇ, ਕਿਉਂ ਨਾ ਮਿਲਣ ਮੁਰਾਦਾਂ ਉਸ ਨੂੰ ਜੋ ਚਾਹੇ ਸੋ ਪਾਵੇ। ਤੇ ਜੋ ਬ੍ਰਿਛਾਂ ਤੇ ਪਸ਼ੂਆਂ ਦੀ ਸੇਵਾ ਕਰਦਾ ਹੈ ਉਸ ਨੂੰ ਤਾਂ ਇੰਨਾ ਕੁਛ ਮਿਲਦਾ ਹੈ, ਤੇ ਫਿਰ ਜਿਹੜਾ ਮਨੁੱਖਾਂ ਦੀ, ਇਨਸਾਨਾਂ ਦੀ ਸੇਵਾ ਕਰੇ ਤੇ ਕਿਉਂ ਨਹੀਂ ਉਸ ਨੂੰ ਮੂੰਹੋਂ ਮੰਗੀਆਂ ਮੁਰਾਦਾਂ ਮਿਲਣ? ਜਿਹੜੀਆਂ ਚੀਜ਼ਾਂ ਉਹ ਚਾਹਵੇ ਉਹ ਕਿਉਂ ਨਹੀਂ ਉਹ ਪਾ ਸਕਦਾ? ਉਸ ਨੂੰ ਸਭ ਕੁਛ ਮਿਲੇਗਾ। ਮੁਰਾਦਾਂ ਦਾ ਮਤਲਬ ਹੁੰਦਾ ਹੈ ਮੰਗਾਂ, ਇੱਛਾਵਾਂ। ਟਹਿਲੋਂ ਮਹਿਲ ਮਿਲੇ ਜੱਗ ਆਖੇ, ਸੇਵਾ ਮੇਵਾ ਪਾਵੇ, ਸੇਵਕ ਹੀ ਸਾਹਿਬ ਜਾ ਬਣਦੇ ਸੇਵਾ ਜਾਚ ਜੇ ਆਵੇ। ਟਹਿਲੋਂ ਮਹਿਲ ਦਾ ਮਤਲਬ ਹੈ, ਟਹਿਲ ਦਾ ਮਤਲਬ ਹੁੰਦਾ ਹੈ ਸੇਵਾ ਕਰਨੀ ਤੇ ਮਹਿਲ ਦਾ ਮਤਲਬ ਹੈ ਹਰ ਤਰ੍ਹਾਂ ਦੇ ਪਦਾਰਥ, ਮਹਿਲ ਵੱਡੇ ਵੱਡੇ, ਵੱਡੀਆਂ ਵੱਡੀਆਂ ਕੋਠੀਆਂ, ਕਾਰਾਂ, ਸਭ ਕੁਛ।
ਕਿ ਜੋ ਸੇਵਾ ਕਰਦਾ ਹੈ ਉਸ ਨੂੰ ਮਹਿਲ ਮਿਲਦੇ ਨੇ। ਇਹ ਕੁਝ ਅਖਾਣ ਨੇ, ਕੁਝ ਮੁਹਾਵਰੇ ਨੇ ਜੋ ਆਮ ਕਰਕੇ ਵਰਤੇ ਜਾਂਦੇ ਨੇ। ਤੇ ਸੇਵਾ ਮੇਵਾ ਵੀ ਕਿਹਾ ਜਾਂਦਾ ਹੈ ਕਿ ਜੋ ਸੇਵਾ ਕਰਦਾ ਹੈ ਉਸ ਨੂੰ ਮੇਵਾ ਮਿਲਦਾ ਹੈ, ਉਸ ਨੂੰ ਫਲ ਮਿਲਦੇ ਨੇ ਹਰ ਤਰ੍ਹਾਂ ਦੇ। ਇਹ ਜੱਗ, ਇਹ ਸੰਸਾਰ ਦੇ ਵਿੱਚ ਆਮ ਤੌਰ ਤੇ ਆਖੀਆਂ ਜਾਣ ਵਾਲੀਆਂ ਅਖੌਤਾਂ ਮੁਹਾਵਰੇ ਨੇ। ਤੇ ਸੇਵਕ ਹੀ ਜੋ ਸੇਵਾ ਕਰਦੇ ਨੇ ਉਹ ਸਾਹਿਬ ਜਾ ਬਣਦੇ ਨੇ। ਸਾਹਿਬ ਦਾ ਮਤਲਬ ਵੱਡੇ ਵੱਡੇ ਅਹੁਦਿਆਂ ਤੇ ਰਾਜੇ ਬਣ ਜਾਂਦੇ ਨੇ, ਪਰ ਉਦੋਂ ਬਣਦੇ ਨੇ ਜਦੋਂ ਉਹਨਾਂ ਨੂੰ ਸੇਵਾ ਕਰਨ ਦੀ ਜਾਂਚ ਆ ਜਾਵੇ, ਤਰੀਕਾ ਆ ਜਾਵੇ। ਪਰ ਇੱਕ ਸੇਵਾ ਹੋਰ ਸੁਣੀਦੀ ਖੁਸ਼ੀ ਨਾਲ ਜੋ ਕਰੀਏ, ਬੱਧੇ ਚੱਟੀ ਭਰੀਏ ਨਾਹੀ ਨਾਲ ਖੁਸ਼ੀ ਹਿਤ ਧਰੀਏ। ਪਰ ਇੱਕ ਸੇਵਾ ਹੋਰ ਵੀ ਸੁਣੀਦੀ ਹੈ, ਹੋਰ ਵੀ ਹੈ, ਜੇ ਉਸ ਨੂੰ ਆਪਾਂ ਖੁਸ਼ੀ ਦੇ ਨਾਲ ਕਰੀਏ ਤੇ ਬੱਧੇ ਚੱਟੀ ਨਾ ਭਰੀਏ। ਬੱਧੇ ਚੱਟੀ ਦਾ ਮਤਲਬ ਹੁੰਦਾ ਹੈ ਕਿ ਧੱਕੇ ਨਾਲ, ਵੀ ਜਿਵੇਂ ਅਸੀਂ ਰੋਜ਼ ਦਫ਼ਤਰ ਜਾ ਰਹੇ ਹਾਂ, ਕੰਮ ਕਰਨ ਜਾ ਰਹੇ ਹਾਂ, ਦਿਹਾੜੀ ਕਰ ਰਹੇ ਹਾਂ, ਪਰ ਸਾਡਾ ਮਨ ਨਹੀਂ ਕਰ ਰਿਹਾ, ਅਸੀਂ ਧੱਕੇ ਨਾਲ ਕਰ ਰਹੇ ਹਾਂ। ਗੁਰਦੁਆਰੇ ਮੰਦਿਰ ਵੀ ਜਾ ਰਹੇ ਹਾਂ, ਪਰ ਇਸੇ ਕਰਕੇ ਕਿ ਦੁਨੀਆ ਕਹੇ ਕਿ ਇਹ ਚੰਗਾ ਹੈ, ਦੁਨੀਆ ਨੂੰ ਚੰਗਾ ਲੱਗੇ, ਪਰ ਅੰਦਰੋਂ ਮਨ ਨਹੀਂ। ਤੇ ਇਸ ਕਰਕੇ ਉਹਨਾਂ ਨੂੰ ਉਸ ਨੂੰ ਬੱਧੇ ਚੱਟੀ ਸੇਵਾ ਨੂੰ ਨਾ ਕਰੀਏ, ਸਗੋਂ ਦੀ ਖੁਸ਼ੀ ਦੇ ਹਿੱਤ, ਖੁਸ਼ੀ ਦੇ ਨਾਲ, ਹਿੱਤ ਦਾ ਮਤਲਬ ਹੈ ਨਾਲ, ਖੁਸ਼ੀ ਦੇ ਨਾਲ ਉਸ ਨੂੰ ਕਰੀਏ, ਧਰੀਏ ਉਸ ਨੂੰ ਆਪਣੇ ਚਿੱਤ ਦੇ ਵਿੱਚ। ਚਿੱਤੋਂ ਗਰਜ ਚੁਕਾਈਏ ਸਾਰੀ ਲੋੜ ਨਾ ਕੋਈ ਰਖਾਈਏ, ਦੂਜੇ ਨੂੰ ਸੁੱਖ ਦੇਣੇ ਖਾਤਰ ਜੇਕਰ ਸੇਵ ਕਮਾਈਏ। ਆਪਣੇ ਚਿੱਤ ਦੇ ਵਿੱਚ, ਆਪਣੇ ਮਨ ਦੇ ਵਿੱਚੋਂ ਗਰਜ ਨੂੰ ਚੁਕਾ ਦਈਏ। ਗਰਜ ਦਾ ਮਤਲਬ ਹੈ ਜੋ ਸਾਡੇ ਮਨ ਅੰਦਰ ਮੰਗਾਂ, ਇੱਛਾਵਾਂ ਤੇ ਲੋੜਾਂ ਨੇ, ਉਸ ਲੋੜਾਂ ਨੂੰ ਦੂਰ ਕਰ ਦਈਏ ਤੇ ਕੋਈ ਮਨ ਦੇ ਵਿੱਚ ਕੋਈ ਲੋੜ ਨਾ ਰੱਖੀਏ ਤੇ ਦੂਜੇ ਨੂੰ ਸੁੱਖ ਤੇ ਖੁਸ਼ੀ ਦੇਣ ਦੀ ਖਾਤਰ ਹੀ ਸੇਵਾ ਨੂੰ ਕਮਾਈਏ। ਇਹ ਸੇਵਾ ਉੱਚੀ ਸਭ ਕੋਲੋਂ ਸੇਵਾ ਅਸਲ ਕਹਾਵੇ, ਕਰੀਏ ਤਾਂ ਦੂਜੇ ਦੀ ਸੇਵਾ ਸਾਨੂੰ ਸੁੱਖ ਪਹੁੰਚਾਵੇ। ਕਿ ਇਹ ਜੋ ਸੇਵਾ ਹੈ ਇਹ ਸਾਰੀਆਂ ਸੇਵਾ ਤੋਂ ਉੱਚੀ ਸੇਵਾ ਹੈ ਤੇ ਇਸ ਨੂੰ ਹੀ ਅਸਲੀ ਸੇਵਾ ਕਹਿੰਦੇ ਨੇ। ਤੇ ਇਹ ਜਿਹੜੀ ਸੇਵਾ ਜਦੋਂ ਆਪਾਂ ਦੂਜੇ ਦੀ ਕਰਦੇ ਹਾਂ ਤਾਂ ਇਹ ਸਾਨੂੰ ਸੁੱਖ ਪਹੁੰਚਾਉਂਦੀ ਹੈ। ਰੋਗੀ ਕਿਸੇ ਨਿਤਾਣੇ ਤਾਈਂ ਕੋਈ ਸੁੱਖ ਪੁਚਾਵੇ, ਉਹ ਸੁੱਖ ਦਿੱਤਾ ਕਰੇ ਨਰੋਆ ਤੈਨੂੰ ਬੀਰ ਬਣਾਵੇ। ਕਿ ਜੇ ਤੂੰ ਕਿਸੇ ਰੋਗੀ ਦੀ, ਕਿਸੇ ਨਿਤਾਣੇ ਦੀ, ਨਿਤਾਣੇ ਦਾ ਮਤਲਬ ਜਿਸ ਦੇ ਅੰਦਰ ਤਾਣ ਨਹੀਂ, ਜਿਸ ਦੇ ਅੰਦਰ ਸ਼ਕਤੀ ਨਹੀਂ, ਤੂੰ ਜੇ ਉਹਨੂੰ ਕੋਈ ਸੁੱਖ ਦਿੰਨਾ ਹੈ ਤਾਂ ਉਸ ਨੂੰ ਦਿੱਤਾ ਹੋਇਆ ਸੁੱਖ ਤੈਨੂੰ ਨਰੋਆ ਕਰਦਾ ਹੈ। ਨਰੋਏ ਦਾ ਮਤਲਬ ਤੰਦਰੁਸਤ ਕਰਦਾ ਹੈ, ਨਿਰੋਗ ਕਰਦਾ ਹੈ ਤੇ ਤੈਨੂੰ ਬੀਰ ਬਣਾਉਂਦਾ ਹੈ। ਬੀਰ ਦਾ ਮਤਲਬ ਬਹਾਦਰ, ਸੂਰਬੀਰ, ਸੂਰਮਾ ਬਣਾਉਂਦਾ ਹੈ, ਤੰਦਰੁਸਤ ਬਣਾਉਂਦਾ ਹੈ। ਰੁਲਦੇ ਕਿਸੇ ਕੰਗਲੇ ਦੀ ਤੂੰ ਕੋਈ ਸੇਵ ਕਮਾਈ, ਦੇਖ ਧਨੀ ਤੂੰ ਬਣੇ ਪਿਆਰੇ ਸੱਚੀ ਦੌਲਤ ਪਾਈ। ਜੇ ਤੂੰ ਕਿਸੇ ਕੰਗਲੇ ਦੀ, ਕੰਗਲੇ ਦਾ ਮਤਲਬ ਗਰੀਬ ਦੀ, ਤੂੰ ਉਸ ਦੀ ਸੇਵਾ ਕਰਦਾ ਹੈ ਤਾਂ ਤੂੰ ਧਨ ਵਾਲਾ ਬਣ ਜਾਂਦਾ ਹੈ ਤੇ ਤੈਨੂੰ ਸੱਚੀ ਦੌਲਤ ਮਿਲਦੀ ਹੈ। ਜੋ ਸੇਵਾ ਤੂੰ ਕਰੇ ਕਿਸੇ ਦੀ ਆਪਣਾ ਆਪ ਸਵਾਰੇ, ਨਿਰਵਾਸ ਸੇਵਾ ਦਾ ਧਰਮ ਇਹੋ ਹੈ ਕਰਨਹਾਰ ਸੁਖ ਪਾਵੇ। ਕਿ ਜੇ ਤੂੰ ਕਿਸੇ ਦੀ ਸੇਵਾ ਕਰਦਾ ਹੈ ਨਾ ਤਾਂ ਸੱਚ ਜਾਣੀ ਉਹ ਤੂੰ ਆਪਣਾ ਆਪ ਸਵਾਰ ਰਿਹਾ ਹੈ। ਤੇ ਨਿਰਵਾਸ ਦਾ ਮਤਲਬ ਤੇਰੇ ਅੰਦਰ ਕੋਈ ਵਾਸਨਾ ਨਹੀਂ, ਤੇਰੇ ਅੰਦਰ ਕੋਈ ਮੰਗ ਨਹੀਂ, ਬਿਨਾਂ ਕਿਸੇ ਮੰਗ ਤੋਂ, ਬਿਨਾਂ ਕਿਸੇ ਇੱਛਾ ਤੋਂ ਤੂੰ ਸੇਵਾ ਕਰ ਰਿਹਾ ਹੈ, ਤਾਂ ਇਸ ਕੀਤੀ ਹੋਈ ਸੇਵਾ ਦਾ ਧਰਮ ਹੀ ਇਹ ਹੈ ਕਿ ਜੋ ਇਸ ਸੇਵਾ ਨੂੰ ਕਰਦਾ ਹੈ ਉਹ ਕਰਨਹਾਰ ਹੀ ਸੁੱਖ ਪਾਉਂਦਾ ਹੈ।
ਹੱਥ ਕਰੇ ਜੇ ਮੂੰਹ ਦੀ ਸੇਵਾ, ਬੁਰਕੀ ਮੂੰਹ ਵਿੱਚ ਪਾਵੇ, ਉਹ ਬੁਰਕੀ ਬਣ ਲਹੂ ਅੰਦਰੋਂ ਹੱਥ ਨੂੰ ਜ਼ੋਰ ਪਹੁੰਚਾਵੇ। ਕਿ ਜੇ ਇਹ ਹੱਥ ਮੂੰਹ ਦੀ ਸੇਵਾ ਕਰਦਾ ਹੈ, ਮੂੰਹ ਦੇ ਵਿੱਚ ਬੁਰਕੀ ਪਾਉਂਦਾ ਹੈ, ਤੇ ਉਹ ਜਿਹੜੀ ਬੁਰਕੀ ਹੈ ਉਹ ਲਹੂ ਬਣ ਜਾਂਦੀ ਹੈ ਅੰਦਰ ਜਾ ਕੇ, ਤੇ ਫਿਰ ਉਹ ਹੱਥ ਨੂੰ ਹੀ ਜ਼ੋਰ ਦਿੰਦੀ ਹੈ, ਹੱਥ ਦੀ ਹੀ ਸੇਵਾ ਕਰਦੀ ਹੈ। ਨਾਲ ਪ੍ਰੇਮ ਦੇ ਸੇਵ ਕਮਾਵੋ, ਗਰਜ ਨਾ ਕੋਈ ਰਖਾਵੋ, ਵਾਹਿਗੁਰੂ ਨੂੰ ਅਰਪਨ ਕਰਿਓ ਆਪ ਅੰਟਕ ਰਹਾਵੋ। ਤੇ ਆਪਾਂ ਪ੍ਰੇਮ ਦੇ ਨਾਲ ਇਸ ਸੇਵਾ ਨੂੰ ਕਰੀਏ ਤੇ ਕੋਈ ਗਰਜ ਨਾ ਰਖਾਈਏ। ਗਰਜ ਦਾ ਮਤਲਬ ਕੋਈ ਇੱਛਾ, ਕੋਈ ਮੰਗ, ਕੋਈ ਲੋੜ ਨਾ ਰੱਖੀਏ, ਤੇ ਜੋ ਵੀ ਸੇਵਾ ਅਸੀਂ ਕਰੀਏ ਉਸ ਸੇਵਾ ਨੂੰ ਵਾਹਿਗੁਰੂ ਨੂੰ ਅਰਪਣ ਕਰ ਦਈਏ ਤੇ ਆਪ ਅੰਟਕ ਰਹੀਏ। ਅੰਟਕ ਦਾ ਮਤਲਬ ਹੈ ਕਿ ਆਪ ਇਸ ਦੇ ਵਿੱਚ ਨਾ ਫਸੀਏ, ਇਸ ਤੋਂ ਨਿਰਲੇਪ ਰਹੀਏ। ਉੱਚੇ ਰਹੋ ਪ੍ਰਭੂ ਵੱਲ ਤੱਕਦੇ, ਫਿਰ ਜੇ ਸੇਵ ਕਮਾਵੋ, ਸੇਵਾ ਅਰਪਨ ਉਸ ਨੂੰ ਹੋਵੇ, ਫਲ ਪ੍ਰਭ ਤੋਂ ਫਿਰ ਪਾਵੋ। ਕਿ ਇਸ ਸੇਵਾ ਨੂੰ ਕਰਦਿਆਂ ਹੋਇਆਂ ਹਮੇਸ਼ਾ ਪ੍ਰਭੂ ਵੱਲ ਤੱਕਦੇ ਰਹੀਏ, ਪਰਮਾਤਮਾ ਵੱਲ ਤੱਕਦੇ ਰਹੀਏ, ਉਸ ਦਾ ਖਿਆਲ ਆਪਣੇ ਮਨ ਦੇ ਵਿੱਚ ਰੱਖੀਏ ਤੇ ਇਹ ਸਾਰੀ ਸੇਵਾ ਉਸੇ ਨੂੰ ਅਰਪਣ ਹੋਵੇ। ਤੇ ਜਦੋਂ ਇਹ ਸੇਵਾ ਉਸ ਨੂੰ ਅਰਪਣ ਹੁੰਦੀ ਹੈ ਤੇ ਫਿਰ ਉਸ ਪ੍ਰਭੂ ਤੋਂ ਸਾਨੂੰ ਹਰ ਤਰ੍ਹਾਂ ਦੇ ਫਲ, ਸੁਗਾਤਾਂ ਤੇ ਸਭ ਕੁਝ ਸਾਨੂੰ ਉਸ ਪਰਮਾਤਮਾ ਤੋਂ ਮਿਲ ਜਾਂਦਾ ਹੈ। ਤੇ ਆਓ ਆਪਾਂ ਅੱਜ ਅਰਦਾਸ ਕਰੀਏ ਕਿ ਵਾਹਿਗੁਰੂ ਸਾਨੂੰ ਵੀ, ਸਾਡੇ ਤੇ ਵੀ ਕਿਰਪਾ ਕਰ ਦੇਵੇ ਤੇ ਅਸੀਂ ਵੀ ਨਿਰਵਾਸ ਬਿਨਾਂ ਕਿਸੇ ਵਾਸ਼ਨਾ ਤੋਂ ਇਸ ਦੁਨੀਆ ਦੀ, ਇਸ ਸੰਸਾਰ ਦੀ ਸੇਵਾ ਕਰ ਸਕੀਏ। ਸਤਿ ਸ਼੍ਰੀ ਅਕਾਲ ਜੀ।